ਪ੍ਰਸ਼ਾਸਨ ਵੱਲੋਂ ਈ ਰਿਕਸ਼ਿਆਂ ਨੂੰ ਨਵੇਂ ਕਾਨੂੰਨ ਜਿਹੜੇ ਲਾਗੂ ਕੀਤੇ ਗਏ ਨੇ, ਸ਼ੁਰੂ ਕਰ ਦਿੱਤੇ ਗਏ, ਜਿੰਦੇ ਵਿੱਚ ਈ ਰਿਕਸ਼ੇ ਵਾਲਿਆਂ ਨੂੰ ਲਾਇਸੈਂਸ ਦੇ ਨਾਲ ਨਾਲ ਨੰਬਰ ਪਲੇਟਾਂ ਹੋਣੀ ਚਾਹੀਦੀਆਂ, ਯੂਨੀਫਾਰਮ ਹੋਣੀ ਚਾਹੀਦੀ ਹੈ।
ਤੋਂ ਵੱਡੀ ਗੱਲ ਅੱਜ ਜਿਹੜੇ ਸਾਡੇ ਇਹ ਰਿਕਸ਼ਾ ਚਾਲਕ ਵੀ ਰੋਸ ਹੈ, ਇਹ ਪ੍ਰਸ਼ਾਸਨ ਦਾ, ਸਰਕਾਰ ਦਾ ਨਲਾਇਕੀ ਦਾ ਕਾਰਨ। ਨਵਾਂ ਕਾਨੂੰਨ ਥੋਪ ਰਹੇ ਸਾਡੇ, ਉਹ ਸਾਨੂੰ ਮਨਜ਼ੂਰ ਨੇ। ਤਿੰਨ ਚਾਰ ਚਾਰ ਸਾਲ ਗੱਡੀ ਪੁਰਾਣੀ ਹੋ ਚੁੱਕੀ ਆ, ਹੁਣ ਗੱਡੀ ਇਹ ਕਾਗਜ਼ ਆਰਸੀ ਬਣਾਉਣ ਜਾਈਏ ਪੰਦਰਾਂ ਹਜ਼ਾਰ, ਵੀਹ ਹਜ਼ਾਰ, ਤੀਹ ਹਜ਼ਾਰ ਰੁਪਏ ਮੰਗ ਰਿਹਾ ਜੀ। ਇਹ ਪ੍ਰਸ਼ਾਸਨ ਦਾ ਬਹੁਤ ਗਲਤ ਨੀਤੀ ਹੈ ਕਿ ਸਾਨੂੰ ਇਕੱਠੇ ਨਹੀਂ ਹੋਣ ਦੇ ਰਿਹਾ। ਪਰ ਸਾਡੇ ਨਾਲ ਕਿਉਂ ਨਾ ਮੀਟਿੰਗ ਕਰਦੇ, ਸਾਨੂੰ ਕਿਉਂ ਨਹੀਂ ਪੁੱਛਦੇ ਤੁਹਾਨੂੰ ਦਰਦ ਕੀ ਆ, ਤੈਨੂੰ ਪ੍ਰੋਬਲਮ ਕੀ ਆ? ਕਾਨੂੰਨ ਸਾਡੇ ਤੇ ਥੋਪ ਰਿਹਾ, ਕਾਗਜ਼ ਪੱਤਰ ਸਾਨੂੰ ਕਹਿ ਰਹੇ ਬਣਾਉਣ ਨੂੰ, ਹੈਂ ਮੀਟਿੰਗ ਮੀਟਿੰਗ ਕਿਸੇ ਹੋਰ ਨਾਲ ਕਰ ਰਿਹਾ। ਸਭ ਤੋਂ ਵੱਡੀ ਗੱਲ ਇਹ ਗੁਨਾਹਗਾਰ ਫਾਈਨੈਂਸਰ ਆ। ਮੈਂ ਤਾਂ ਕਹਿੰਦਾ ਫਾਈਨੈਂਸਰ ਤੇ ਪਰਚਾ ਦਰਜ ਹੋਣਾ ਚਾਹੀਦਾ।
ਜਿਹੜੇ ਚੋਰ ਚੋਰੀਆਂ ਕਰਦੇ ਉਹਨਾਂ ਲਈ ਕੋਈ ਕਾਨੂੰਨ ਨਹੀਂ, ਜਿਹੜਾ ਚਿੱਟਾ ਵੇਚ ਰਿਹਾ ਉਹਨਾਂ ਲਈ ਕੋਈ ਕਾਨੂੰਨ ਨਹੀਂ, ਦੋ ਨੰਬਰ ਦੀ ਸ਼ਰਾਬ ਵੇਚ ਰਿਹਾ ਉਹਨਾਂ ਲਈ ਕੋਈ ਕਾਨੂੰਨ ਨਹੀਂ, ਸਾਡੇ ਲਈ ਸਾਰੇ ਕਾਨੂੰਨ ਹੈ।
ਯਾਰ ਮੇਰੀ ਗੱਲ ਸੁਣੋ, ਉਹ ਫਰਵਰਡ ਕੀਤਾ ਫਾਈਨੈਂਸਰ ਨੇ, ਕਿਉਂ ਪੁਲਿਸ ਨੂੰ ਹੱਥ ਨਹੀਂ ਹੈ, ਕਾਨੂੰਨ ਨਹੀਂ ਹੈ ਉਹਦੇ ਵਾਸਤੇ? ਕਿਉਂ ਪੈਸੇ ਚਾਰੇ ਹੋਏ ਫਾਈਨੈਂਸਰ ਨੇ?
ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਆਮ ਲੋਕਾਂ ਦੇ ਨਾਲ ਆ, ਅਸੀਂ ਤਾਂ ਆਮ ਆਦਮੀ ਪਾਰਟੀ ਬਣਾਈ ਆ ਤੇ ਸਰਕਾਰ ਨੂੰ ਮਤਲਬ ਸਾਰੇ ਲੋਕਾਂ ਨੇ ਪੰਜਾਬ ਦਾ ਨੇ ਇੱਕ ਨੰਬਰ ਤੇ ਚੁਣਿਆ, ਠੀਕ ਆ ਨਾ ਜੀ? ਇਹ ਹੁਣ ਆਮ ਆਦਮੀ ਦੀ ਹੈਲਪ ਕਰਨ ਦੀ ਬਜਾਏ ਉਲਟਾ ਮਤਲਬ ਡੀਲਰਾਂ ਨਾਲ ਮਿਲ ਕੇ ਮਤਲਬ ਸਾਨੂੰ ਪਰੇਸ਼ਾਨ ਕਰ ਰਹੇ ਆ। ਪਰ ਇੱਕ ਮਿੰਟ ਮਿੰਟ ਗੱਲ ਸੁਣੋ, ਸਰਕਾਰ ਨੇ ਕਿਹਾ ਸੀ ਇਹਦੀ ਕੋਈ ਚੀਜ਼ ਦੀ ਲੋੜ ਨਹੀਂ ਹੈਗੀ, ਇਹ ਇੱਕ ਰਿਕਸ਼ਾ ਹੈਗਾ ਤੇ ਨਾਲੇ ਇਹਦੇ ਉੱਤੇ ਤੀਹ ਹਜ਼ਾਰ ਰੁਪਈਆ ਸਰਕਾਰ ਨੇ ਸਬਸਿਡੀ ਕਹੀ ਸੀ ਤੇ ਉਹ ਸਬਸਿਡੀ ਕਿੱਥੇ ਆ?
ਸਤਿ ਸ਼੍ਰੀ ਅਕਾਲ, Punjab Prime Tv ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤੁਹਾਨੂੰ ਦੱਸ ਦਈਏ ਮੌਜੂਦ ਹਾਂ ਇਸ ਟਾਈਮ ਲੁਧਿਆਣੇ ਦੇ ਤ- ਟਿੱਬਾ ਰੋਡ ਦੇ ਉੱਤੇ, ਜਿੱਥੇ ਦੱਸ ਦਈਏ ਪ੍ਰਸ਼ਾਸਨ ਵੱਲੋਂ ਈ ਰਿਕਸ਼ਿਆਂ ਨੂੰ ਨਵੇਂ ਕਾਨੂੰਨ ਜਿਹੜੇ ਲਾਗੂ ਕੀਤੇ ਗਏ ਨੇ, ਟ੍ਰੈਫਿਕ ਨਿਯਮ ਜਿਹੜੇ ਹੈ ਸ਼ੁਰੂ ਕਰ ਦਿੱਤੇ ਗਏ, ਜਿੰਦੇ ਵਿੱਚ ਈ ਰਿਕਸ਼ੇ ਵਾਲਿਆਂ ਨੂੰ ਲਾਇਸੈਂਸ ਦੇ ਨਾਲ ਨਾਲ ਨੰਬਰ ਪਲੇਟਾਂ ਹੋਣੀ ਚਾਹੀਦੀਆਂ, ਯੂਨੀਫਾਰਮ ਹੋਣੀ ਚਾਹੀਦੀ ਹੈ। ਉਹ ਗੱਲ ਕਰਦੇ ਉਹਨਾਂ ਨਾਲ, ਈ ਰਿਕਸ਼ਾ ਵਾਲਿਆਂ ਵੱਲੋਂ ਅੱਜ ਧਰਨਾ ਲਾਇਆ ਗਿਆ ਵਾ ਜਾਂ ਪ੍ਰੋਟੈਸਟ ਕੀਤਾ ਜਾ ਰਿਹਾ ਵਾ ਟਿੱਬਾ ਰੋਡ ਤੇ, ਕਿਉਂ ਕੀਤਾ ਜਾ ਰਿਹਾ ਵਾ, ਮੇਨ ਮਕਸਦ ਰੀਜ਼ਨ ਕੀ ਹੈ ਉਹਨਾਂ ਦਾ ਜਿਹੜਾ ਪ੍ਰੋਟੈਸਟ ਕਰਨ ਦਾ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ, ਇਹ ਰਿਕਸ਼ਾ ਚਾਲਕ ਹੈ ਜੀ।
ਇਹ ਸਭ ਤੋਂ ਵੱਡੀ ਗੱਲ ਅੱਜ ਜਿਹੜੇ ਸਾਡੇ ਇਹ ਰਿਕਸ਼ਾ ਚਾਲਕ ਵੀ ਰੋਸ ਹੈ, ਇਹ ਪ੍ਰਸ਼ਾਸਨ ਦਾ, ਸਰਕਾਰ ਦਾ ਨਲਾਇਕੀ ਦਾ ਕਾਰਨ। ਪ੍ਰਸ਼ਾਸਨ ਨੇ ਸਾਡੇ ਨਾਲ ਮੀਟਿੰਗ ਨਹੀਂ ਕੀਤਾ ਜੀ ਕੋਈ ਵੀ ਇਹ ਰਿਕਸ਼ਾ ਚਾਲਕ ਨਾਲ, ਔਰ ਇਹ ਮੀਟਿੰਗ ਕੀਤਾ ਜੀ ਚੋਰਾਂ ਨਾਲ, ਲੁਟੇਰੇ ਨਾਲ। ਇਸ ਕਰਕੇ ਸਾਡੇ ਵਿੱਚ ਰੋਸ ਆ। ਅਸੀਂ ਪ੍ਰਸ਼ਾਸਨ ਨੂੰ ਮੰਗ ਰੱਖਿਆ ਸੀਗਾ ਕਿ ਸਾਡੇ ਜਿਹੜੇ ਰਿਕਸ਼ਾ ਚਾਲਕ ਦੀ ਮੰਗ ਆ, ਉਹ ਬਾਕੀ ਸ਼ਹਿਰਾਂ ਵਾਂਗੂ, ਜ਼ਿਲ੍ਹਾ ਵਾਂਗੂ ਜਿਹੜਾ ਨਗਰ ਨਿਗਮ ਦਾ ਪਲੇਟਾਂ ਲੱਗਦਾ ਉਹ ਲਵਾਉਣ, ਇਹ ਲਾਉਣ ਨੂੰ ਤਿਆਰ ਆ, ਔਰ ਜ਼ਿਲ੍ਹਾ ਲੈਵਲ ਤੇ ਇੱਕ ਲਾਇਸੈਂਸ ਵੀ ਬਣਾਇਆ ਹੋਇਆ ਸੀ, ਉਹ ਲਾਇਸੈਂਸ ਬਣਾਉਣ ਨੂੰ ਤਿਆਰ ਆ। ਪਰ ਜਿਹੜੇ ਪ੍ਰਸ਼ਾਸਨ ਵੱਲੋਂ ਨਵਾਂ ਕਾਨੂੰਨ ਥੋਪ ਰਹੇ ਸਾਡੇ, ਉਹ ਸਾਨੂੰ ਮਨਜ਼ੂਰ ਨੇ। ਮਨਜ਼ੂਰ ਇਸ ਕਰਕੇ ਨਹੀਂ ਆ ਕਿ ਉਹ ਸਾਨੂੰ ਮਹਿੰਗੇ ਪੈ ਰਿਹਾ ਜੀ। ਤਿੰਨ ਤਿੰਨ ਚਾਰ ਚਾਰ ਸਾਲ ਗੱਡੀ ਪੁਰਾਣੀ ਹੋ ਚੁੱਕੀ ਆ। ਹੁਣ ਗੱਡੀ ਇਹ ਕਾਗਜ਼ ਆਰਸੀ ਬਣਾਉਣ ਜਾਈਏ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਤੀਹ ਹਜ਼ਾਰ ਰੁਪਏ ਮੰਗ ਰਿਹਾ ਜੀ।
ਸਭ ਤੋਂ ਪਹਿਲਾਂ ਸਰਦਾਰ ਜੀ, ਈ ਰਿਕਸ਼ਾ ਚਾਲਕਾਂ ਦਾ ਕੋਈ ਯੂਨੀਅਨ ਬਣਿਆ ਹੈ? ਕੋਈ ਇਹਨਾਂ ਦਾ ਪ੍ਰਧਾਨ ਹੈ? ਕੋਈ ਰਜਿਸਟਰਡ ਯੂਨੀਅਨ ਬਣਾਈ ਹੈ?
ਦੇਖੋ ਜੀ, ਪ੍ਰਸ਼ਾਸਨ ਸਾਨੂੰ ਬਣਨ ਹੀ ਨਹੀਂ ਦਿੰਦਾ ਯੂਨੀਅਨ। ਇਹ ਪ੍ਰਸ਼ਾਸਨ ਦਾ ਬਹੁਤ ਗਲਤ ਨੀਤੀ ਹੈ ਕਿ ਸਾਨੂੰ ਇਕੱਠੇ ਨਹੀਂ ਹੋਣ ਦੇ ਰਿਹਾ, ਸਾਡੀ ਗੱਲ ਸੁਣਦਾ ਹੀ ਨਹੀਂ ਪ੍ਰਸ਼ਾਸਨ। ਹੁਣ ਵੀ ਪਿੱਛੇ ਮੀਟਿੰਗ ਕਰਕੇ ਜਦ ਹਟਿਆ, ਉਹਨਾਂ ਨੇ ਫਾਈਨੈਂਸਰ ਨਾਲ ਮੀਟਿੰਗ ਕੀਤੀ ਜੀ, ਅਫਸਰਾਂ ਨਾਲ, ਪਰ ਸਾਡੇ ਨਾਲ ਕਿਉਂ ਨਾ ਮੀਟਿੰਗ ਕਰਦੇ? ਸਾਨੂੰ ਕਿਉਂ ਨਹੀਂ ਪੁੱਛਦੇ ਤੁਹਾਨੂੰ ਦਰਦ ਕੀ ਆ, ਤੈਨੂੰ ਪ੍ਰੋਬਲਮ ਕੀ ਆ? ਕਾਨੂੰਨ ਸਾਡੇ ਤੇ ਥੋਪ ਰਿਹਾ, ਕਾਗਜ਼ ਪੱਤਰ ਸਾਨੂੰ ਕਹਿ ਰਹੇ ਬਣਾਉਣ ਨੂੰ ਹੈਂ, ਮੀਟਿੰਗ ਮੀਟਿੰਗ ਕਿਸੇ ਹੋਰ ਨਾਲ ਕਰ ਰਿਹਾ।
ਤਾਂ ਮੀਟਿੰਗ ਕਿਸੇ ਹੋਰ ਨਾਲ ਕਰਦੇ ਪਏ ਆ।
ਇਹ ਦੋਗਲੀ ਨੀਤੀ ਛੱਡ ਦੇਣ, ਦੋਹਰੀ ਨੀਤੀ ਛੱਡ ਦੇਣ। ਪ੍ਰਸ਼ਾਸਨ ਤੋਂ ਮੰਗ ਆ, ਸਰਕਾਰ ਤੋਂ ਮੰਗ ਆ ਕਿ ਸਾਡੇ ਨਾਲ ਧੱਕਾ ਨਾ ਕਰੋ, ਗਰੀਬ ਮਾਰ ਨਾ ਕਰੋ। ਕਿਉਂ ਅਸੀਂ ਕਮਾ ਰਹੇ ਹਾਂ, ਮਿਹਨਤ ਕਰ ਰਹੇ, ਰੋਟੀ ਖਾ ਰਹੇ। ਚਲੋ ਠੀਕ ਹੈ, ਤੁਸੀਂ ਕਾਨੂੰਨ ਬਣਾਓ, ਅਸੀਂ ਤੁਹਾਡਾ ਨਾਲ ਆ, ਪਰ ਸਾਡੀ ਵੀ ਤਾਂ ਸੁਣੋ।
ਬਾਬਾ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਈ ਰਿਕਸ਼ੇ ਚਲਾਉਣ ਨੂੰ? ਕਿਉਂਕਿ ਹੁਣ ਇਹ ਨਵਾਂ ਕਾਨੂੰਨ ਲਾਗੂ ਕਰ ਦਿੱਤਾ ਗਿਆ। ਜਦੋਂ ਸ਼ੁਰੂ ਦੇ ਵਿੱਚ ਈ ਰਿਕਸ਼ੇ ਕਢਾਏ ਜਾਂਦੇ ਸੀਗੇ, ਉਦੋਂ ਨਾ ਕੋਈ ਆਰਸੀ ਦਿੰਦੇ ਸੀਗੇ, ਨਾ ਕੋਈ ਨੇਮ ਪਲੇਟਾਂ ਦਿੰਦੇ ਸੀਗੇ, ਨਾ ਨੰਬਰ ਪਲੇਟਾਂ ਦਿੰਦੇ ਸੀਗੇ। ਕਿਉਂ?
ਸਭ ਤੋਂ ਵੱਡੀ ਗੱਲ, ਇਹ ਗੁਨਾਹਗਾਰ ਫਾਈਨੈਂਸਰ ਆ। ਮੈਂ ਤਾਂ ਕਹਿੰਦਾ ਫਾਈਨੈਂਸਰ ਤੇ ਪਰਚਾ ਦਰਜ ਹੋਣਾ ਚਾਹੀਦਾ। ਫਾਈਨੈਂਸਰ ਨੇ ਸਾਨੂੰ ਗੁੰਮਰਾਹ ਕੀਤਾ ਜੀ, ਫਰਾਡ ਕੀਤਾ ਸਾਡੇ ਨਾਲ। ਉਹਨਾਂ ਨੇ ਸ਼ੁਰੂ ਤੋਂ ਸ਼ੁਰੂ ਕਿਹਾ ਕਿ ਲੈ ਜਾਓ ਰਿਕਸ਼ਾ, ਨਾ ਆਰਸੀ ਦੀ ਲੋੜ, ਨਾ ਲਾਇਸੈਂਸ ਦੀ ਲੋੜ, ਕਿਸੇ ਕਾਗਜ਼ ਪੱਤਰ ਦੀ ਲੋੜ ਨਾ। ਉਸ ਵੇਲੇ ਆਈ ਕਰੋਨਾ ਕਾਲ ਤੋਂ, ਲੋਕਡਾਊਨ ਤੋਂ ਬਾਹਰ ਨਿਕਲਿਆ ਜੀ, ਕੋਈ ਰੁਜ਼ਗਾਰ ਨਹੀਂ ਸੀਗਾ, ਬੇਰੁਜ਼ਗਾਰੀ ਸੀਗਾ ਜੀ। ਅਸੀਂ ਪਤਾ ਨਹੀਂ ਉੱਧਰੋਂ ਇੱਧਰੋਂ ਪੈਸੇ ਫੜ ਕੇ ਹੀ ਇੱਕ ਰਿਕਸ਼ਾ ਲੈ ਲਿਆ ਜੀ। ਇਹ ਸੋਚ ਕੇ ਲਿਆ ਕਿ ਚੱਲ ਕਾਗਜ਼ ਪੱਤਰ ਹੈ ਨਹੀਂ, ਸਾਨੂੰ ਲੋੜ ਨਹੀਂ ਪੈਣਾ, ਆਰਾਮ ਨਾਲ ਚਲਾਵਾਂਗਾ। ਪਰ ਸਾਨੂੰ ਕੀ ਪਤਾ ਇਹ ਵੀ ਦਿਨ ਦੇਖਣਾ ਪੈਣਾ ਸੀਗਾ ਜੀ। ਬਹੁਤ
ਕੀ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਨਾਲ ਖੜੇ ਹੋ, ਰਿਕਸ਼ਾ ਚਾਲਕ ਹੋ, ਆਪਣੀਆਂ ਮੰਗਾਂ ਕਿਸ ਤਰੀਕੇ ਸਰਕਾਰ
ਅਸੀਂ ਅਸੀਂ ਕ- ਅਸੀਂ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹਾਂਗੇ, ਜਿਵੇਂ ਅੰਮ੍ਰਿਤਸਰ ਤੇ ਸੰਗਰੂਰ ਵਿੱਚ ਸਰ- ਉਹਨਾਂ ਦੇ ਕਮਿਸ਼ਨਰ ਸਾਹਿਬ ਨੇ ਸਾਨੂੰ ਸਟਿੱਕਰ ਲਾਸ ਕੀਤਾ, ਸਾਡਾ ਆਧਾਰ ਕਾਰਡ ਚੈੱਕ ਕਰਕੇ, ਸਾਡੀ ਵੈਰੀਫਿਕੇਸ਼ਨ ਕਰਕੇ ਸਾਨੂੰ ਸਟਿੱਕਰ, ਆਰਸੀ ਦੀ ਜਗ੍ਹਾ ਸਾਨੂੰ ਸਟਿੱਕਰ ਦੇਵਣ। ਲਾਇਸੈਂਸ ਸਾਡੇ ਕੋਲ ਹੈਗਾ ਜਾਂ ਲਾਇਸੈਂਸ ਅਸੀਂ ਨਵਾਂ ਬਣਵਾ ਲਾਂਗੇ ਆਪਦਾ। ਸਾਨੂੰ ਸਟਿੱਕਰ ਸਾਨੂੰ ਅਨਾਉਂਸਮੈਂਟ ਕਰ ਦੇਣ, ਅਸੀਂ ਸਟਿੱਕਰ ਅਸੀਂ ਆਪਦੇ ਗੱਡੀ ਤੇ ਲਗਾ ਕੇ ਚੱਲਾਂਗੇ। ਜੇ ਸਟਿੱਕਰ ਨਹੀਂ ਲੱਗਾ ਹੋਊਗਾ, ਸਾਡੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੋ ਸਰਕਾਰ ਕਹੇਗੀ ਉਹ ਹਰਜਾਨਾ ਅਸੀਂ ਦੇਣ ਨੂੰ ਤਿਆਰ ਆ, ਜੇ ਸਾਨੂੰ ਸਟਿੱਕਰ ਦੇ ਦੇਵਣ ਬਸ।
ਪਰ ਲਾਇਸੈਂਸ ਦਾ ਇੱਕ ਪੰਗਾ ਹੈ ਜੀ।
ਪ੍ਰਸ਼ਾਸਨ ਵੱਲੋਂ ਕਿਤੇ ਨਾ ਕਿਤੇ ਇਹ ਗੱਲ ਸਹੀ ਨਹੀਂ ਹੈਗੀ ਵੀ ਲਾਇਸੈਂਸ ਜ਼ਰੂਰੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਚੱਕੀਏ ਤੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਵੀ ਰਿਕਸ਼ਾ ਚਲਾ ਰਹੇ ਨੇ, ਜਿਹਦੇ ਵਿੱਚ ਤੁਹਾਨੂੰ ਵੀ
ਹਾਂਜੀ, ਲਾਇਸੈਂਸ ਅਸੀਂ ਕਹਿੰਦੇ ਅਸੀਂ ਲਾਇਸੈਂਸ ਤਾਂ ਕਹਿੰਦੇ ਹਾਂ, ਲਾਇਸੈਂਸ ਅਸੀਂ ਸਰਕਾਰ ਨੂੰ ਅਸੀਂ ਮੌਜੂਦ ਕਰਾਂਗੇ, ਲਾਇਸੈਂਸ ਅਸੀਂ ਨਿਊ ਅਪਲਾਈ ਕਰਕੇ ਅਸੀਂ ਬਣਵਾ ਲਾਂਗੇ, ਲੇਕਿਨ ਸਾਨੂੰ ਆਰਸੀ ਦੀ ਜਗ੍ਹਾ ਜਿਹੜੀ ਸਾਨੂੰ ਕੰਪਨੀ ਵਾਲਿਆਂ ਨੇ ਸਾਨੂੰ ਗੱਡੀਆਂ ਦਿੱਤੀਆਂ ਹੋਈਆਂ, ਪਹਿਲਾਂ ਤਾਂ ਗੱਡੀ ਸਾਨੂੰ ਦੇ ਦਿੱਤੀ, ਅੱਜ ਸਾਨੂੰ ਆਰਸੀ ਮੰਗਣ ਲੱਗੇ ਪੱਚੀ ਹਜ਼ਾਰ ਰੁਪਏ ਮੰਗਦੇ ਪਏ ਨੇ। ਮੈਂ ਪੰਜ ਕੰਪ ਪੰਜ ਛੇ ਕੰਪਨੀਆਂ ਵਿੱਚ ਜਾ ਕੇ ਆਇਆ, ਉਹ ਕਹਿੰਦੇ ਜੀ ਆਹ ਗੱਡੀ ਦੇ ਦਿਓ, ਦੂਜੀ ਗੱਡੀ ਲੈ ਲਓ। ਸਾਡੀ ਗੱਡੀ ਦੀ ਕੀਮਤ ਪਾਉਂਦੇ ਪੱਚੀ ਹਜ਼ਾਰ ਦੀ, ਦਿੱਤੀ ਉਹਨਾਂ ਨੇ ਡੇਢ ਲੱਖ ਦੀ, ਪੱਚੀ ਹਜ਼ਾਰ ਕੀਮਤ ਪੈਂਦੇ, ਜਿੰਦੇ ਪੰਦਰਾਂ ਵੀਹ ਹਜ਼ਾਰ ਦੀ ਸਾਡੀ ਬੈਟਰੀ ਹੈਗੀਆਂ ਨੇ। ਅਸੀਂ ਪੱਚੀ ਹਜ਼ਾਰ ਦੀ ਗੱਡੀ ਦੇ ਕੇ ਦੋ ਲੱਖ ਦੀ ਉਹਨਾਂ ਕੋਲ ਬੈਟਰੀ ਗੱਡੀ ਲੈ ਲਈਏ, ਸਾਨੂੰ ਕੌਣ ਸਿਆਣਾ ਕਹੂਗਾ ਜੀ?
ਹੁਣ ਤੁਹਾਡੀ ਕੀ ਮੰਗਾਂ ਨੇ ਪ੍ਰਸ਼ਾਸਨ ਅੱਗੇ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਤੁਸੀਂ ਥਾਂ ਥਾਂ ਤੇ ਦੇਖ ਰਹੇ ਹੋ ਚੈਕਿੰਗ ਹੋ ਰਹੀਆਂ ਨੇ, ਗੱਡੀ ਦੇ ਕਿਹੜੇ ਕਿਹੜੇ ਕਾਗਜ਼ਾਤ ਜਿਹੜੇ ਪ੍ਰਸ਼ਾਸਨ ਵੱਲੋਂ ਚੈੱਕ ਕੀਤੇ ਜਾ ਰਹੇ?
ਅਸੀਂ ਕਹਿੰਦੇ ਅਸੀਂ ਵਰਦੀ ਵੀ ਪਾ ਲਾਂਗੇ, ਲਾਇਸੈਂਸ ਵੀ ਬਣਾ ਲਾਂਗੇ, ਸਾਨੂੰ ਪਰ ਆਰਸੀ ਦੀ ਜਗ੍ਹਾ ਤੇ ਸਾਨੂੰ ਕਮਿਸ਼ਨਰ ਸਾਹਿਬ ਦੇ ਹੁਕਮਾਂ ਦੇ ਦਾਸ ਸਾਨੂੰ ਜੇ ਅੰਮ੍ਰਿਤਸਰ ਤੇ ਸੰਗਰੂਰ ਵਿੱਚ ਹੋਇਆ ਸਾਨੂੰ ਸਟਿੱਕਰ ਸਾਨੂੰ ਦਿੱਤਾ ਜਾਵੇ। ਅਸੀਂ ਸਟਿੱਕਰ, ਅਸੀਂ ਆਧਾਰ ਕਾਰਡ ਦਾ ਸਾਡੀ ਵੈਰੀਫਿਕੇਸ਼ਨ ਕਰਕੇ ਸਾਨੂੰ ਸਟਿੱਕਰ ਦਿੱਤਾ ਜਾਵੇ। ਅਸੀਂ ਗੱਡੀ ਦੇ ਅੱਗੇ ਸਟਿੱਕਰ ਲਗਾ ਕੇ ਚੱਲਾਂਗੇ, ਸਾਡਾ ਸਟਿੱਕਰ ਨਹੀਂ ਲੱਗਾ ਹੋਊਗਾ ਸਾਡੀ ਗੱਡੀ ਬਾਉਂਡ ਕਰ ਦੇਵਣ। ਅਸੀਂ ਜੋ ਸਰਕਾਰ ਕਹੇਗੀ ਉਹ ਗੱਲ ਮੰਨਣ ਨੂੰ ਮਨਜ਼ੂਰ ਆ।
ਵਿਦਆਊਟ ਸਰ ਲਾਇਸੈਂਸ ਵੀ ਹੋਣਾ ਚਾਹੀਦਾ ਕਿ ਓਨਲੀ
ਨਹੀਂ, ਲਾਇਸੈਂਸ ਦੇਵਾਂਗੇ
ਲਾਇਸੈਂਸ, ਇੱਕ ਮਿੰਟ, ਲਾਇਸੈਂਸ ਦਾ ਪੰਗਾ
ਵਿਦਆਊਟ ਨੰਬਰ ਪਲੇਟ ਦੇ ਕਿ ਤੁਸੀਂ ਕਹਿ ਰਹੇ ਹੋ?
ਵਿਦਆਊਟ, ਜਿਹੜਾ ਸਾਨੂੰ ਆਰਸੀ ਦਾ ਹੀ ਰੋਲ ਹੈ, ਨੰਬਰ ਪਲੇਟ ਦਾ ਰੋਲ ਹੈ, ਹੋਰ ਕਿਸੇ ਦਾ ਕੋਈ ਰੋਲਾ ਨਹੀਂ ਹੈਗਾ।
ਇੱਕ ਜਿਹੜੀ ਲਾਇਸੈਂਸ ਦੀ ਗੱਲ ਕਰ ਰਿਹਾ ਨਾ ਤੁਸੀਂ ਸਾਡੇ, ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ। ਜਿਹੜੀ ਲਾਇਸੈਂਸ ਦੀ ਪੰਗਾ ਨੇ ਵੀਰੇ, ਸੱਤਰ ਪਰਸੈਂਟ ਆ ਇਹ ਰਿਕਸ਼ਾ ਜਾਂ ਆਟੋ ਚਾਲਕ ਅਨਪੜ੍ਹ ਹੈ ਜੀ, ਉਹ ਪੜ੍ਹੇ ਲਿਖੇ ਨਹੀਂ ਹੈ, ਡਾਕੂਮੈਂਟ ਹੈ ਨੇ। ਇੱਕ ਮਿੰਟ, ਇੱਕ ਮਿੰਟ ਵੀਰੇ, ਇਸ ਕਰਕੇ ਮੇਰਾ ਵੀਰ ਉਹ ਬਣਾ, ਇੱਕ ਮਿੰਟ, ਬਣਾ ਨਹੀਂ ਸਕਦਾ ਹੈ ਵੀ ਲਾਇਸੈਂਸ। ਉਹਨਾਂ ਨੂੰ ਮੈਂ ਪ੍ਰਸ਼ਾਸਨ ਤੋਂ ਮੰਗ ਕਰਾਂਗਾ ਜ਼ਿਲ੍ਹਾ ਲੈਵਲ ਤੇ ਕੋਈ ਕਾਨੂੰਨੀ ਤੌਰ ਤੇ ਇੱਕ ਛੋਟਾ ਜਿਹਾ ਲਾਇਸੈਂਸ ਬਣਾਇਆ ਜਾਵੇ ਜ਼ਿਲ੍ਹਾ ਲੈਵਲ ਤੇ, ਜ਼ਿਲ੍ਹਾ ਤੱਕ ਚੱਲਣ, ਬਸ ਉਹ ਸਾਨੂੰ ਮੰਗ ਆ, ਸਾਡੀ ਮੰਗ ਆ ਇਹ ਰਿਕਸ਼ਾ ਚਾਲਕ ਦੀ।
ਹੁਣ ਤੁਸੀਂ ਕਿਤੇ ਕਿਤੇ ਈ ਰਿਕਸ਼ਾ ਚਲਾਉਂਦੇ ਨੇ, ਹੁਣ ਕਿਤੇ ਕਿਤੇ ਨਾਕੇ ਲੱਗ ਰਹੇ ਨੇ ਜਿੱਥੇ ਜਿੱਥੇ ਤੁਹਾਡੀ ਈ ਰਿਕਸ਼ਾ ਜਿਹੜੇ ਚੈੱਕ ਹੁੰਦੇ ਨੇ।
ਭਾਈ, ਮੈਂ ਤਾਂ ਪ੍ਰਸ਼ਾਸਨ ਨੂੰ ਸਿਰਫ ਇੱਕ ਚੀਜ਼ ਪੁੱਛਣਾ ਚਾਹੁੰਦਾ, ਆਪਾਂ ਦਸ ਦਸ ਰੁਪਏ ਇਕੱਠੇ ਕਰਕੇ ਆਪਾਂ ਪੰਜ ਸੌ ਰੁਪਏ ਇਕੱਠਾ ਕਰਨਾ ਹੁੰਦਾ ਸ਼ਾਮ ਨੂੰ, ਸਾਡੇ ਲਈ ਕਾਨੂੰਨ ਹੈਗਾ ਵਾ। ਜਿਹੜੇ ਚੋਰ ਚੋਰੀਆਂ ਕਰਦੇ ਉਹਨਾਂ ਲਈ ਕੋਈ ਕਾਨੂੰਨ ਨਹੀਂ, ਜਿਹੜਾ ਚਿੱਟਾ ਵੇਚ ਰਿਹਾ ਉਹਨਾਂ ਲਈ ਕੋਈ ਕਾਨੂੰਨ ਨਹੀਂ, ਦੋ ਨੰਬਰ ਦੀ ਸ਼ਰਾਬ ਵੇਚ ਰਿਹਾ ਉਹਨਾਂ ਲਈ ਕੋਈ ਕਾਨੂੰਨ ਨਹੀਂ। ਸਾਡੇ ਲਈ ਸਾਰੇ ਕਾਨੂੰਨ ਹੈ, ਗਰੀਬ ਮਾਰ ਲਈ ਸਭ ਕੁਝ ਹੈਗਾ ਵਾ। ਸਾਡਾ ਸਾਨੂੰ ਇਨਸਾਫ ਦਿਓ ਜੀ, ਬਸ ਸਾਨੂੰ ਇਨਸਾਫ।
ਕਿਸ ਤਰੀਕੇ ਦੇਖਦੇ ਹੋ, ਕਿਉਂਕਿ ਹੁਣ ਲੋਕ ਸਭਾ ਚੋਣਾਂ ਵੀ ਆ ਰਹੀਆਂ ਨੇ, ਸਿਰ ਦੇ ਉੱਤੇ ਇਲੈਕਸ਼ਨ ਖੜੇ ਨੇ, ਪਰ ਉਸ ਤੋਂ ਬਾਅਦ ਨਵਾਂ ਕਾਨੂੰਨ ਲਾਗੂ ਕਰ ਦਿੱਤਾ ਗਿਆ ਹੈ ਈ ਰਿਕਸ਼ਾ ਵਾਲਿਆਂ ਲਈ।
ਤਾਂ ਕੀਤਾ ਵਾ, ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਹੈ, ਫਾਈਨੈਂਸਰਾਂ ਨੇ ਪੈਸੇ ਚੜਾਤੇ ਹੈ, ਗੱਡੀ ਪਿੱਛੇ ਬਹੁਤ ਜ਼ਿਆਦਾ ਬਣ ਗਈ ਹੈ, ਗੱਡੀ ਵਿਕਦੀ ਨਹੀਂ ਪਈ। ਇਹ ਸਾਡੀ ਗੱਡੀ ਦਾ ਮੁੱਲ ਪਾ ਰਹੇ ਤੀਹ ਹਜ਼ਾਰ, ਨਵੀਂ ਗੱਡੀ ਦੋ ਲੱਖ ਦੀ। ਫਿਰ ਸੁਣਵਾਈ ਕੋਈ ਨਹੀਂ, ਫਿਰ ਬੈਂਕ ਰਾਹੀਂ ਸਾਨੂੰ ਫਸਾ ਦਿੰਦੇ ਆ। ਪੰਜ ਦਿਨ ਕਿਸ਼ਤ ਲੇਟ, ਅਗਲੇ ਨੂੰ ਪੰਜ ਸੌ ਰੁਪਏ ਪੈਨਲਟੀ ਪੈ ਜਾਂਦੀ। ਅਗਲਾ ਗਰੀਬ ਬੰਦਾ ਦਸ ਦਸ ਰੁਪਏ ਇਕੱਠੇ ਕਰਕੇ ਬੈਟਰੀਆਂ ਪੁਰਾਣੀਆਂ ਪਵਾ ਕੇ ਰੋਟੀ ਖਾ ਰਿਹਾ। ਇਹਨਾਂ ਨੂੰ ਕੀ ਇਤਰਾਜ਼ ਹੈ? ਚਿੱਟਾ ਇਹਨਾਂ ਕੋਲ ਬੰਦ ਨਹੀਂ ਹੋਇਆ, ਗੈਂਗਵਾਰ ਇਹਨਾਂ ਕੋਲ ਰੁਕਦਾ ਨਹੀਂ, ਗਰੀਬ ਬੰਦਿਆਂ ਨੇ ਧੱਕਾ ਹੋਣਾ ਵਾ।
ਡੇਲੀ ਟਿੱਬਾ ਰੋਡ ਤੇ ਖੋਹ ਹੁੰਦੀ ਡੇਲੀ, ਇਹਨਾਂ ਕੋਲ ਉਹ ਤਾਂ ਰੁਕਦੀ ਰੁਕੀ ਨਹੀਂ ਜਾਂਦੀ ਤੇ ਸਾਨੂੰ ਰੋਕਦੇ ਪਏ, ਗਰੀਬ ਮਾਰ ਕਰਦੇ ਪਏ ਸਾਡੇ ਨਾਲ ਤਾਂ।
ਕੀ ਕਹਿਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਹੋ ਅੰਕਲ ਜੀ, ਜਿਵੇਂ ਕਿ ਤੁਸੀਂ ਯੂਨੀਫਾਰਮ ਚਲਾ ਲਈ, ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਬਿਲਕੁਲ ਕੈਮਰਾ ਫੇਸ ਇੱਕ ਵਾਰੀ ਕਰੂੰਗੇ।
ਯੂਨੀਫਾਰਮ ਦਾ ਭਾਜੀ
ਜਿਹੜਾ ਯੂਨੀਫਾਰਮ ਹੈ ਆ ਤੁਸੀਂ ਦੇਖ ਸਕਦੇ ਹੋ, ਈ ਰਿਕਸ਼ਾ ਵਾਸਤੇ ਯੂਨੀਫਾਰਮ ਜਿਹੜੀ ਤਿਆਰ ਕਰ ਦਿੱਤੀ ਗਈ ਹੈ, ਨੇਮ ਪਲੇਟ ਵੀ ਲੱਗ ਚੁੱਕਿਆ ਹੈ। ਉਸ ਤੋਂ ਬਾਅਦ ਤੁਹਾਡੇ ਕੋਲ ਕੀ ਕੀ ਪ੍ਰੂਫ ਹੈ? ਯੂਨੀਫਾਰਮ ਤੁਸੀਂ ਚਲਾ ਚੁੱਕੇ ਹੋ, ਪ੍ਰਸ਼ਾਸਨ ਦੇ ਕਾਨੂੰਨ ਤੋਂ ਤੁਸੀਂ ਖੁਸ਼ ਹੋ?
ਸਾਡੇ ਕੋਲ ਪ੍ਰੂਫ ਸਾਡੇ ਕੋਲ ਪ੍ਰੂਫ ਸਾਰੇ ਹੈਗੇ ਭਾਜੀ, ਠੀਕ ਹੈ। ਜਿਹੜੇ ਗਰੀਬ ਬੰਦੇ ਨੇ, ਹੁਣ ਦੇਖੋ ਇੱਕ ਸਵਾਰੀ ਵੀ ਉਹਨਾਂ ਨੇ ਘਟਾ ਦਿੱਤੀ ਹੈ। ਅਸੀਂ ਪੰਜਾਹ ਰੁਪਏ ਸਮਾਜ ਚੌਂਕ ਤੋਂ ਲੋਕਲ ਅੱਡੇ ਜਾਂਦੇ ਸੀਗੇ, ਪੰਜਾਹ ਰੁਪਏ ਸਾਨੂੰ ਮਿਲਦੇ ਸੀਗੇ। ਉੱਥੇ ਵੀ ਇੱਕ ਸਵਾਰੀ ਨਾ ਅਸੀਂ ਮਾਲ ਢੋ ਸਕਦੇ ਹਾਂ, ਇੱਕ ਬੋਰਾ ਵੀ ਰੱਖੀਏ। ਨਿਆਜ ਅੱਜ ਚਾ- ਪੰਜ ਛੇ ਗੱਡੀਆਂ ਬੰਦ ਕਰਤੀਆਂ। ਉਹ ਗਰੀਬ ਬੰਦਾ ਉਸ ਵੇਲੇ ਕੀ ਕਰੂਗਾ? ਠੀਕ ਹੈ ਜੀ, ਉਹ ਗਰੀਬ ਬੰਦੇ ਨੇ ਉਸੇ ਵੇਲੇ ਕੀ ਕਰਨਾ? ਨਜਾਇਜ਼ ਧੱਕਾ ਸਾਡੇ ਨਾਲ ਹੋ ਰਿਹਾ। ਹੁਣ ਗਰੀਬ ਬੰਦਾ ਉਹ ਸੱਤ ਅੱਠ ਸੌ ਰੁਪਏ ਕਮਾ ਰਿਹਾ ਜੀ, ਹੁਣ ਵਿਚਾਰਾ ਤੀਹ ਹਜ਼ਾਰ ਪੈਂਤੀ ਹਜ਼ਾਰ ਰੁਪਏ ਕਿੱਥੇ ਲਾਊਗਾ?
ਭਾਈ ਤੀਹ ਹਜ਼ਾਰ ਰੁਪਏ ਮੰਗਦੇ ਪਏ ਆ, ਗੱਡੀ ਦਾ ਮੁੱਲ ਵੀਹ ਹਜ਼ਾਰ ਪਾ ਰਹੇ।
ਤੀਹ ਪੈਂਤੀ ਹਜ਼ਾਰ ਰੁਪਏ ਕਿੱਥੇ ਲਾਊਗਾ ਉਹ?
ਕੰਪਨੀ ਵਾਲੇ ਕਹਿੰਦੇ ਕਿ ਵੀਹ ਹਜ਼ਾਰ ਦੀ ਤੁਹਾਡੀ ਗੱਡੀ ਵਾਪਸੀ ਹੋਣੀ ਜੇ ਅਸੀਂ ਨਹੀਂ ਨਵੀਂ ਲੈਣ ਜਾਈਏ ਕਿ ਪੁਰਾਣੀ ਗੱਡੀ ਲੈ ਕੇ ਤੇ ਨਵੀਂ ਜੇ ਆਪਾਂ ਉਹਨਾਂ ਨੂੰ ਕਹਿੰਦੇ ਸਾਨੂੰ ਆਰਸੀ ਤੇ ਉਹ ਲਾਇਸੈਂਸ ਦੇ ਦਿਓ, ਨੰਬਰ ਪਲੇਟ ਦੇ ਦਿਓ, ਉਹ ਕਹਿੰਦੇ ਕਿ ਰੁਪਈਆ ਤੀਹ ਹਜ਼ਾਰ ਲੱਗਣਾ, ਪੱਚੀ ਹਜ਼ਾਰ ਲੱਗਣਾ ਹੈ।
ਦੋ ਹਜ਼ਾਰ ਬਾਈ ਤੋਂ ਪਹਿਲੇ ਜਿਹੜੀਆਂ ਗੱਡੀਆਂ ਨਿਕਲੀਆਂ ਹੋਈਆਂ ਨੇ, ਜਿਨ੍ਹਾਂ ਦਾ ਨੰਬਰ ਪਲੇਟ ਕਹਿ ਰਹੇ ਸੀਗੇ ਕਿ ਨੰਬਰ ਪਲੇਟ ਜ਼ਰੂਰੀ ਹੈ ਨਹੀਂ, ਆਰਸੀ ਜ਼ਰੂਰੀ ਹੈ ਨਹੀਂ, ਉਹ ਵਾਪਸ ਗੱਡੀ ਕਰਨ ਦੇ ਵੇਲੇ ਕਿੰਨੇ ਰੁਪਏ ਦੇ ਵਾਪਸ
ਹਾਂਜੀ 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 ਦੋ ਹਜ਼ਾਰ ਬਾਈ ਦੀ ਛੱਡੋ, ਮੈਂ ਤਾਂ ਭਾਈ ਸੱਤ ਮਹੀਨੇ ਪਹਿਲਾਂ ਗੱਡੀ ਲਿੱਤੀ ਹੈ। ਇੱਕ ਮਿੰਟ, ਮੈਂ ਭਾਈ ਸੱਤ ਮਹੀਨੇ ਪਹਿਲਾਂ ਗੱਡੀ ਲਿੱਤੀ ਹੈ। ਮੈਨੂੰ ਕਿਹਾ ਸੀਗਾ ਉਹਨਾਂ ਨੇ ਕਿ ਇੱਥੇ ਨਾ ਲਾਇ ਲਾਇਸੈਂਸ ਦੀ ਜ਼ਰੂਰਤ ਹੈ ਨਾ।
ਕਿੱਥੋਂ ਲਿੱਤਾ ਸੀ?
ਆ ਦਸਵੇਂ ਮੋਟਰ ਕੋ ਗੱਡੀ ਲਿੱਤੀ ਹੈ ਜੀ, ਠੀਕ ਹੈ ਜੀ। ਉਹ ਗੱਡੀ ਖੜੀ ਹੈ ਪਿੱਛੇ। ਆਪਾਂ ਜਾਮ ਨਹੀਂ ਲਾਇਆ, ਕੋਈ ਕੁਛ ਨਹੀਂ ਕੀਤਾ। ਆਪਾਂ ਸ਼ਾਂਤੀਪੂਰਨ ਕਹਿੰਦੇ ਪਏ ਹੈ ਕਿ ਉਹਨਾਂ ਨੇ ਕਿਹਾ ਸੀਗਾ ਕਿ ਇੱਥੇ ਨਾ ਲਾਇਸੈਂਸ ਦੀ ਲੋੜ ਪੈਣੀ ਹੈ, ਨਾ ਤੁਹਾਨੂੰ ਨੰਬਰ ਪਲੇਟ ਦੀ ਲੋੜ ਪੈਂਦੀ ਹੈ ਤੇ ਕਿਸੇ ਚੀਜ਼ ਦੀ। ਹੁਣ ਕਾਨੂੰਨ ਸਰਕਾਰ ਕਹਿੰਦੀ ਹੈ ਕਿ ਤੁਸੀਂ ਵਰਦੀਆਂ ਪਾਓ।
ਸਾਨੂੰ ਰੋਜ਼ ਇੱਕੋ ਹੀ ਗੱਲ ਦਾ ਯਾਰ, ਝੂਠ ਬੋਲ ਕੇ ਸਾਨੂੰ ਕਿਉਂ ਵੇਚੀ ਗੱਡੀ?
ਗੱਡੀਆਂ ਕਿਉਂ ਵੇਚੀਆਂ?
ਫਾਈਨੈਂਸਰ ਤੇ ਪਰਚਾ ਦਰਜ ਹੋਣਾ ਚਾਹੀਦਾ। ਪਹਿਲੇ ਪ੍ਰਸ਼ਾਸਨ ਫਾਈਨੈਂਸਰ ਤੇ ਪਰਚਾ ਦਰਜ ਕਰਨ, ਕਿਉਂ ਸਾਨੂੰ ਗੁੰਮਰਾਹ ਕਰਕੇ ਗੱਡੀ ਵੇਚੀ ਹੈ ਝੂਠ ਬੋਲ।
ਆਪਾਂ ਗੌਰਮੈਂਟ ਨੂੰ ਆਪਾਂ ਗੌਰਮੈਂਟ ਨੂੰ ਕਹਿਣਾ ਚਾਹੁੰਦੇ ਹਾਂ,
ਯਾਰ ਮੇਰੀ ਗੱਲ ਸੁਣੋ, ਉਹ ਫਰਵਰਡ ਕੀਤਾ ਫਾਈਨੈਂਸਰ ਨੇ, ਕਿਉਂ ਪੁਲਿਸ ਨੂੰ ਹੱਥ ਨਹੀਂ ਹੈ, ਕਾਨੂੰਨ ਨਹੀਂ ਹੈ ਉਹਦੇ ਵਾਸਤੇ? ਕਿਉਂ ਪੈਸੇ ਚਾਰੇ ਹੋਏ ਫਾਈਨੈਂਸਰ ਨੇ?
ਜੇ ਤੁਸੀਂ ਸਖਤੀ ਕਰਨੀ ਹੈ ਤੇ ਫਿਰ ਫਾਈਨੈਂਸਰਾਂ ਤੇ ਕਰੋ, ਗੱਡੀ ਮਾਲਕਾਂ ਤੇ ਕਰੋ, ਜਿਹੜੇ ਗੱਡੀ ਸੇਲ ਕਰਦੇ ਆ ਉਹਨਾਂ ਤੋਂ ਕਰੋ, ਕਿਉਂਕਿ ਉਹਨਾਂ ਨੇ ਗੱਡੀ ਝੂਠ ਬੋਲ ਕੇ ਸਾਨੂੰ ਦਿੱਤੀ ਹੈ ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ, ਤੀਹ ਤੀਹ ਹਜ਼ਾਰ ਲੈ ਕੇ।
ਇਸ ਕਰਕੇ
ਹੁਣ ਅੱਜ ਸਾਰਾ ਕੁਝ ਕਾਨੂੰਨ ਲਾਗੂ ਕਰਤਾ। ਹੁਣ ਅਸੀਂ ਘਰੇ ਬੱਚਿਆਂ ਨੂੰ ਰੋਟੀ ਖਵਾਉਣ ਲਈ ਕੰਮ ਕਰੀਏ ਕਿ ਪਹਿਲਾਂ ਆਹ ਕੰਮ ਕਰੀਏ, ਤੁਸੀਂ ਦੱਸੋ।
ਬਾਈ ਜੀ, ਹੁਣ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਗਿਆ ਵਾ, ਆਪਣੀਆਂ ਮੰਗਾਂ ਜਿਹੜੀਆਂ ਸਰਕਾਰ ਦੇ ਮੂਹਰੇ ਰੱਖੀਆਂ ਜਾ ਰਹੀਆਂ ਨੇ, ਅੱਗੇ ਤੁਹਾਡੇ ਵੱਲੋਂ ਕੀ ਕੀਤਾ ਜਾਊਗਾ? ਕੀ ਲੱਗਦਾ ਤੁਹਾਨੂੰ ਸਰਕਾਰ
ਗੱਲ ਸੁਣੋ, ਜੇ ਪ੍ਰਸ਼ਾਸਨ ਸਾਡੀ ਗੱਲ ਨਹੀਂ ਮੰਨੂਗਾ, ਸਰਕਾਰ ਕੱਲ੍ਹ ਜਾਂ ਪਰਸੋਂ ਆਈ ਪੂਰੇ ਲੁਧਿਆਣਾ ਹੜਤਾਲ ਕਰਾਂਗਾ ਔਰ ਡੀਸੀ ਨੂੰ ਘਿਰਾ ਕਰਾਂਗਾ ਦੁਬਾਰਾ। ਕਿਉਂ ਅਸੀਂ ਗਿਆਰਾਂ ਤਰੀਕ ਨੂੰ ਮੰਗ ਪੱਤਰ ਦੇ ਕੇ ਆਏ ਡੀਸੀ ਔਰ ਕਮਿਸ਼ਨਰ, ਅਜੇ ਤੱਕ ਜਵਾਬ ਨਹੀਂ ਮਿਲਿਆ, ਅਜੇ ਤੱਕ ਜਵਾਬ ਨਹੀਂ ਆਇਆ ਸਾਨੂੰ।
ਕਿਤੇ ਨਾ ਕਿਤੇ ਡੀਜ਼ਲ ਆਟੋ ਨਾਲ ਪ੍ਰਸ਼ਾਸਨ ਦੀ ਗੱਲਬਾਤ ਚੱਲ ਰਹੀ ਹੈ ਤੇ ਈ ਰਿਕਸ਼ਾ
ਨਹੀਂ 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 ਨਹੀਂ, ਉਹ ਉਹਨਾਂ ਨੇ ਈ ਰਿਕਸ਼ਾ ਕੰਪ ਉਹਨਾਂ ਨੇ ਈ ਰਿਕਸ਼ੇ ਨੂੰ ਫੜਿਆ ਹੋਇਆ ਹੈ, ਡ- ਡੀਜ਼ਲ ਆਟੋ ਨੂੰ ਨਹੀਂ ਫੜਿਆ। ਉਹਨਾਂ ਨੇ ਲਿਖ ਕੇ ਦਿੱਤਾ ਕਿ ਈ ਰਿਕਸ਼ੇ ਨੂੰ ਆਹ ਸਾਰੇ ਕੰਮ ਕਰਾ ਕੇ ਦਿਓ, ਪਹਿਲਾਂ ਵਰਦੀਆਂ ਪਾਓ, ਬਿੱਲਾ ਲਾਓ, ਨੰਬਰ ਪਲੇਟ ਲਾਓ, ਹਾਈ ਸਿਕਿਉਰਿਟੀ ਨੰਬਰ ਪਲੇਟ, ਉਸ ਤੋਂ ਬਾਅਦ ਲਾਇਸੈਂਸ ਲਾਓ। ਕੰਪਨੀ ਸਾਨੂੰ ਕਹਿੰਦੀ ਤੁਹਾਨੂੰ ਨੰਬਰ ਪਲੇਟ ਦੀ ਲੋੜ ਨਹੀਂ, ਤੁਹਾਨੂੰ ਲਾਇਸੈਂਸ ਦੀ ਲੋੜ ਨਹੀਂ। ਹੁਣ ਅੱਜ ਕਿਉਂ ਮੰਗਦੇ? ਫਿਰ ਤੁਸੀਂ ਜਾ ਕੇ ਕੰਪਨੀ ਵਾਲਿਆਂ ਨੂੰ ਕਹੋ, ਜਿਨ੍ਹਾਂ ਨੇ ਕੰਪ ਗੱਡੀਆਂ ਵੇਚੀ, ਉਹ ਕੰਪਨੀਆਂ ਨੂੰ ਕਹੋ ਨਾ ਜਾ ਕੇ।
ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਆਮ ਲੋਕਾਂ ਦੇ ਨਾਲ ਆ, ਅਸੀਂ ਤਾਂ ਆਮ ਆਦਮੀ ਪਾਰਟੀ ਬਣਾਈ ਆ ਤੇ ਸਰਕਾਰ ਨੂੰ ਮਤਲਬ ਸਾਰੇ ਲੋਕਾਂ ਨੇ ਪੰਜਾਬ ਦੇ ਨੇ ਇੱਕ ਨੰਬਰ ਤੇ ਚੁਣਿਆ, ਠੀਕ ਆ ਨਾ ਜੀ? ਇਹ ਹੁਣ ਆਮ ਆਦਮੀ ਦੀ ਹੈਲਪ ਕਰਨ ਦੀ ਬਜਾਏ ਉਲਟਾ ਮਤਲਬ ਡੀਲਰਾਂ ਨਾਲ ਮਿਲ ਕੇ ਮਤਲਬ ਸਾਨੂੰ ਪਰੇਸ਼ਾਨ ਕਰ ਰਹੇ ਆ। ਪਰ ਇੱਕ ਮਿੰਟ ਮਿੰਟ ਗੱਲ ਸੁਣੋ, ਸਰਕਾਰ ਨੇ ਕਿਹਾ ਸੀ ਇਹਦੀ ਕੋਈ ਚੀਜ਼ ਦੀ ਲੋੜ ਨਹੀਂ ਹੈਗੀ, ਇਹ ਇੱਕ ਰਿਕਸ਼ਾ ਹੈਗਾ, ਤੇ ਨਾਲੇ ਇਹਦੇ ਉੱਤੇ ਤੀਹ ਹਜ਼ਾਰ ਰੁਪਈਆ ਸਰਕਾਰ ਨੇ ਸਬਸਿਡੀ ਕਹੀ ਸੀ, ਤੇ ਉਹ ਸਬਸਿਡੀ ਕਿੱਥੇ ਆ? ਇਹ ਸਾਰੇ ਡੀਲਰ ਖਾ ਕੇ ਸਰਕਾਰ ਖਾ ਗਈ।
ਠੀਕ ਹੈ ਨਾ ਜੀ? ਸ- ਸਾਡੇ ਉੱਪਰ ਮਤਲਬ ਇਹਨਾਂ ਨੇ ਠੋਕ ਦਿੱਤਾ, ਟੈਕਸ ਦਿਓ ਹੁਣ।
ਮਾਨ ਸਾਹਿਬ ਵੱਲੋਂ, ਮੁੱਖ ਮੰਤਰੀ ਸਰਦਾਰ ਜੀ ਵੱਲੋਂ ਕਿਹਾ ਜਾਂਦਾ ਸੀਗਾ ਕਿ ਵੱਡੇ ਵੱਡੇ ਵਾਅਦੇ ਜਿਹੜੇ ਕੀਤੇ ਗਏ ਸੀਗੇ, ਇਹ ਆਮ ਬੰਦੇ ਨਹੀਂ ਹੈਗੇ, ਇਹ ਤੁਸੀਂ ਆਮ ਨਹੀਂ ਹੈਗੇ।
ਹਾਂ, ਅਸੀਂ ਆਮ ਨਹੀਂ ਹੈਗੇ ਨਾ, ਅਸੀਂ ਆ- ਆਮ ਹੈਗੇ ਜਿਹੜੇ ਪੈਸੇ ਵਾਲੇ ਆ, ਜਿਹੜੇ ਇਹਨਾਂ ਨੂੰ ਪੈਸਾ ਚੜਾਉਂਦੇ ਆ ਉਹ ਆਮ ਨੇ, ਜਿਹੜੇ ਗਰੀਬ ਬੰਦਾ ਉਹ ਆਮ ਨਹੀਂ ਹੈਗਾ।
ਕਿਹਾ ਜਾਂਦਾ ਸੀਗਾ ਆਮ ਪਾਰਟੀ ਦੀ ਸਰਕਾਰ ਹੈ, ਅਸੀਂ ਆਏ ਹਾਂ ਤੇ ਅਸੀਂ ਆਮ ਲੋਕਾਂ ਨਾਲ ਖੜਾਂਗੇ, ਆਮ ਲੋਕਾਂ ਦੀ ਸੁਣਵਾਈ ਕਰਾਂਗੇ, ਗਰੀਬਾਂ ਦੇ ਨਾਲ ਖੜਾਂਗੇ।
ਇੱਕ ਮਿੰਟ, ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ ਵੀਹ ਔਰ ਤੀਹ ਦੀ ਸਪੀਡ ਵਾਲੀ ਗੱਡੀ ਦੀ ਟੋਕਨ ਲੱਗਣਾ, ਆਰਸੀ ਨਹੀਂ ਹੈ। ਅੱਠ ਅੱਠ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ ਰੁਪਏ ਆਰਸੀ ਲੈ ਰਹੇ ਆ। ਕਾਹਦੇ ਲੈ ਰਹੇ ਆ? ਇਸੇ ਗੱਡੀ ਦੀ ਬੁਨਿਆਦ ਕਿੰਨੀ ਹੈ? ਤਿੰਨ ਸਾਲ, ਤਿੰਨ ਸਾਲ ਬੁਨਿਆਦ ਹੈ ਗੱਡੀ ਦੀ। ਅੱਠ ਹਜ਼ਾਰ ਰੁਪਏ ਆਰਸੀ ਦੇ। ਕਾਹਦਾ ਆਰਸੀ ਦਾ ਕਾਹਦਾ? ਇੱਕ ਪਾਣੀ ਵਾਲੀ ਮੋਟਰ ਹੈ ਗੱਡੀ ਨੂੰ, ਚਾਰ ਸਵਾਰੀਆਂ ਵਿੱਚ ਬੈਠਦੀ ਹੈ।
ਤੁਹਾਡੇ ਹਿਸਾਬ ਨਾਲ ਤੁਹਾਡੇ ਹਿਸਾਬ ਨਾਲ ਆਰਸੀ ਨਹੀਂ ਹੋਣੀ ਚਾਹੀਦੀ?
ਆਰਸੀ ਨਹੀਂ ਆ- ਆ- ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ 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 ਮਿੰਟ। ਆਰਸੀ ਹੋਵੇ, ਡੀਟੀਓ ਦਫ਼ਤਰ ਖੋਲੋ ਖਿੜਕੀ, ਆਰਸੀ ਬਣਾਉਂਦੇ ਅਸੀਂ। ਜੋ ਕ- ਜੋ ਸਰਕਾਰੀ ਰੇਟ ਹੈ ਉਹ ਦੇਵਾਂਗੇ ਅਸੀਂ। ਇਹ ਤਾਂ ਲੁੱਟ ਰਹੇ ਨੇ। ਜੋ ਸਰਕਾਰੀ ਰੇਟ ਹੈ, ਖੋਲੋ ਡੀਟੀਓ ਦਫ਼ਤਰ, ਆਰਸੀ ਬਣਾਉਣ ਨੂੰ ਤਿਆਰ ਅਸੀਂ। ਖੋਲੋ ਖਿੜਕੀ ਡੀਟੀਓ ਦਫ਼ਤਰ। ਮੋਟਰਸਾਈਕਲ ਦੀ ਆਰਸੀ ਬਣਦੀ ਹੈ, ਕਾਰਾਂ ਦੀ ਆਰਸੀ ਬਣਦੀ ਹੈ। ਡੀਟੀਓ ਦਫ਼ਤਰ ਖੋਲੋ, ਅਸੀਂ ਆਰਸੀ ਸਾਰੇ ਬਣਾਵਾਂਗੇ, ਅਸੀਂ ਹੈਗੇ ਆ।
ਕਹਿਣ ਦਾ ਮਤਲਬ ਇਹ ਹੈ ਕਿ ਕੰਪਨੀ ਦੇ ਵੱਲੋਂ ਜਦੋਂ ਆਰਸੀ ਬਣਦੀ ਹੈ ਤੇ ਉਹ ਮਹਿੰਗੀ ਬਣਦੀ ਹੈ, ਡੀਟੀਓ ਆਫਿਸ ਤੋਂ ਆਰਸੀ ਬਣਾਵਾਂਗੇ ਜਿਹੜੀ ਤੁਹਾਨੂੰ ਸਸਤੀ।
ਉਹ ਸਰਕਾਰੀ ਰੇਟ ਹੈ। ਇੱਕ ਲੱਖ ਤੀਹ ਹਜ਼ਾਰ ਦੀ ਗੱਡੀ ਹੈ, ਇੱਕ ਲੱਖ ਤੀਹ ਹਜ਼ਾਰ ਦੀ ਗੱਡੀ ਹੈ। ਕਿੰਨੇ ਪਰਸੈਂਟ ਲੈਣਗੇ ਸਾਡੇ ਕੋਲ? ਅਸੀਂ ਤਿਆਰ ਹੈ। ਖਿੜਕੀ ਖੋਲੋ ਡੀਟੀਓ ਦਫ਼ਤਰ, ਤਿੰਨ ਸਾਲ ਦੀ ਬੁਨਿਆਦ ਹੈ। ਇਸੇ ਗੱਡੀ ਦੀ ਬੁਨਿਆਦ ਤਿੰਨ ਸਾਲ ਦੀ ਹੈ। ਤਿੰਨ ਸਾਲ 'ਚ ਗੱਡੀ ਕੰਡਮ ਹੈ।
ਬਿਲਕੁਲ, ਜਿਵੇਂ ਕਿ ਤੁਹਾਨੂੰ ਦੱਸ ਦਈਏ ਆਟੋ ਈ ਰਿਕਸ਼ਾ ਵਾਲਿਆਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ, ਜਿਨ੍ਹਾਂ ਵੱਲੋਂ ਟਿੱਬਾ ਰੋਡ ਤੇ ਤੁਹਾਨੂੰ ਦੱਸ ਦਈਏ ਪੋਲੇ ਦਫ਼ਤਰ ਦੇ ਬੈਕ ਸਾਈਡ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ, ਜਿੱਥੇ ਉਹਨਾਂ ਦੀਆਂ ਆਪਣੀਆਂ ਮੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀਗੀਆਂ। ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ, ਉਹ ਕਹਿ ਰਹੇ ਨੇ ਕਿ ਡੀਟੀਓ ਆਫਿਸ ਖੋਲ੍ਹਣ ਤੇ ਡੀਟੀਓ ਆਫਿਸ ਦੇ ਵਿੱਚ ਜਾ ਕੇ ਜਿਹੜਾ ਆ ਡੀਟੀਓ ਆਫਿਸ ਦੇ ਵਿੱਚ ਜਾ ਕੇ ਜਿਹੜਾ ਆ ਉਹ ਅਸੀਂ ਆਰਸੀ ਬਣਾਵਾਂਗੇ ਸਰਕਾਰੀ ਰੇਟ ਤੇ। ਪਰ ਉਹਨਾਂ ਵੱਲੋਂ ਜਿਹੜਾ ਹੈ ਉਹ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਵਾ, ਇੱਕ ਪਾਸੇ ਧੱਕੇਸ਼ਾਹੀ ਨਹੀਂ ਚਲੇਗੀ ਜਿਹੜਾ ਨਾਰਾ ਆ। ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਈ ਰਿਕਸ਼ਾ ਸਾਰੇ ਇੱਥੇ ਖੜੇ ਹੋਏ, ਘੱਟੋ ਘੱਟ ਡੇਢ ਸੌ ਤੋਂ ਦੋ ਸੌ ਪਲੱਸ ਤੋਂ ਈ ਰਿਕਸ਼ੇ ਜਿਹੜੇ ਇੱਥੇ ਖੜੇ ਹੋਏ ਟਿੱਬਾ ਰੋਡ ਤੇ, ਜਿਹੜਾ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ। ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਤੁਸੀਂ ਦੇਖ ਸਕਦੇ ਹੋ ਤੇ ਸੁਣ ਸਕਦੇ ਹੋ। ਕਮੈਂਟਾਂ ਰਾਹੀਂ ਤੁਸੀਂ ਦੱਸਿਓ ਵੀ ਉਹਨਾਂ ਦੀਆਂ ਮੰਗਾਂ ਪ੍ਰਵਾਸੀਆਂ ਦੀਆਂ ਜਾਂ ਜਿਹੜੇ ਗਰੀਬ ਨੇ ਜਿਹੜੇ ਈ ਰਿਕਸ਼ਾ ਚਲਾ ਰਹੇ ਆ ਉਹਨਾਂ ਦੀਆਂ ਮੰਗਾਂ ਸਹੀ ਨੇ ਕਿ ਗਲਤ ਨੇ। ਸੋ ਦੇਖਦੇ ਰਹੋ Punjab Prime Tv, ਮੈਂ ਨਿਤਿਨ, ਕੈਮਰਾਮੈਨ ਸਤਪਾਲ ਸਤੀ।